ਵਾਜਾਂ ਮਾਰੀਆਂ ਬਟ ਮੈਂ ਇਹਨਾਂ ਨੂੰ ਰੋਕਿਆ ਸੀ ਕਿ ਅਸੀਂ ਬਾਹਰ ਨਹੀਂ ਜਾਣਾ ਕੱਲ ਤੁਹਾਡੇ ਤੇ ਕੋਈ ਅਟੈਕ ਹੋ ਸਕਦਾ ਤੇ ਲੋਕਾਂ ਨੇ ਸਾਰਿਆਂ ਨੇ ਦੇਖਿਆ ਸਾਰਿਆਂ ਨੇ ਪਾਣੀ ਪਾਇਆ ਅੱਗ ਬੁਝਾਈ ਆ ਅਸੀਂ ਉਹਨਾਂ ਤੇਨੂੰ ਬਾਹਰ ਆ ਚੁੱਕੇ ਸੀ ਸਾਰਿਆਂ ਨੇ ਅੱਗ ਬੁਝਾਈ ਆ ਸਾਰੇ ਮ ਜੇ ਗੁੰਡਾ ਕਰਦੀ ਅੰਨੀ ਵੱਧ ਜੂਗੀ ਤਾਂ ਸਾਡੇ ਵਰਗੇ ਲੇਡੀਜ਼ ਜਾਂ ਬੱਚਿਆਂ ਦਾ ਨਿਕਲਣਾ ਬਹੁਤ ਮੁਸ਼ਕਿਲ ਆ ਠੀਕ ਹੈ ਜੀ ਕੀ ਨਾਮ ਹੈ ਜੀ ਕੀ ਮਾਮਲਾ ਹੋਇਆ ਜੀ ਸੁਖਿੰਦਰ ਸਿੰਘ ਮੇਰਾ ਨਾਮ ਆ ਜੀ ਇੱਥੇ ਐਮਆਜੀ ਫਲੈਟ 848 ਜਿੱਥੇ ਮੈਂ ਰਹਿਣਾ ਰਾਤ ਅਸੀਂ ਸੁੱਤੇ ਹੋਏ ਸੀਗੇ ਕਰੀਬ 11:30 ਤੋਂ ਬਾਅਦ ਦਾ ਟਾਈਮ ਹੈ ਜੋ ਸੀਸੀਟੀਵੀ ਫੁਟੇਜ ਸਾਡੇ ਨੂੰ ਦੇਖਣ ਨੂੰ ਮਿਲੀ ਹੈ ਉਹਦੇ ਵਿੱਚ ਤਿੰਨ ਬੰਦੇ ਮਤਲਬ ਤਿੰਨ ਮੋਟਰਸਾਈਕਲ ਤੇ ਕਰੀਬ 8-10 ਬੰਦੇ ਆਏ ਨੇ ਆਂਦੇ ਉਹਨਾਂ ਨੇ ਪਹਿਲਾਂ ਗੱਡੀ ਤੋੜਨੀ ਸ਼ੁਰੂ ਕੀਤੀ ਹੈ ਉਸ ਤੋਂ ਬਾਅਦ ਗੱਡੀ ਤੋੜ ਕੇ ਮੇਰਾ ਨਾਮ ਲੈ ਕੇ ਗਾਲ੍ਹਾਂ ਵੀ ਕੱਢਦੇ ਸੀ ਮੇਰੇ ਗੇਟ ਤੇ ਹਮਲਾ ਕੀਤਾ ਕੁਝ ਬੰਦੇ ਮੇਰੇ ਘਰ ਨੂੰ ਵੜਨ ਨੂੰ ਕਰਦੇ ਸੀ ਕੁਝ ਬੰਦੇ ਗੱਡੀ ਤੋੜ ਰਹੇ ਸੀ ਮੇਰਾ ਨਾਮ ਛੋਟਾ ਨਾਮ ਫਿਰੂ ਹੈ ਉਸ ਨਾਮ ਤੋਂ ਲੈ ਕੇ ਮਤਲਬ ਮੇਰਾ ਨਾਮ ਲੈ ਕੇ ਗਾਲ੍ਹਾਂ ਕਢਦੇ ਬੇ ਸੀ ਮੇਰੇ ਬੱਚੇ ਬਹੁਤ ਛੋਟੇ ਸੀ ਘਰ ਦੇ ਬਹੁਤ ਜ਼ਿਆਦਾ ਡਰ ਗਏ ਸੀ ਪੈਨਿਕ ਹੋ ਗਏ ਸੀ ਮੈਂ ਉਹਨਾਂ ਨੂੰ ਸੰਭਾਲ ਰਿਹਾ ਸੀ ਤੇ ਇੰਨੇ ਬੰਦਿਆਂ 'ਚ ਮੈਂ ਬਾਹਰ ਆ ਵੀ ਨਹੀਂ ਸਕਦਾ ਸੀ ਅਸੀਂ ਜਿੰਨੀ ਦੇਰ ਨੂੰ ਕੋਈ ਸਮਝ ਬੰਦੇ ਗੇਟ ਤੱਕ ਪਹੁੰਚਦੇ ਉਹਨੀ ਦੇਰ ਤੱਕ ਕੋਈ ਗੱਡੀ ਦੇ ਤੋੜ ਬੰਨ੍ਹ ਕਰਕੇ ਉਹਦੇ 'ਚ ਪੈਟਰੋਲ ਦੀ 5 ਲੀਟਰ ਦੀ ਕੈਨ ਨੀ ਤੇਲ ਦੀ ਜੋ ਵਿੱਚ ਪਈ ਹੈ ਅੱਗ ਲਾਤੀ ਅੱਗ ਲਾ ਕੇ ਵੀਡੀਓ ਬਣਾਉਂਦੇ ਬੇ ਸੀ ਜੋ ਮੇਰੇ ਮਹੱਲੇ ਵਾਲਿਆਂ ਨੇ ਵੀ ਦੇਖਿਆ ਉਸ ਤੋਂ ਬਾਅਦ ਮੇਰੇ ਸਾਰੇ ਮਹੱਲੇ ਵਾਲਿਆਂ ਨੇ ਕਿਸੇ ਨੇ ਕੋਠੇ ਤੋਂ ਪਾਈਪ ਪਾਣੀ ਲਾ ਕੇ ਕਿਸੇ ਨੇ ਬਾਲਟੀਆਂ ਭਰ ਕੇ ਸਾਰੇ ਮਹੱਲੇ ਵਾਲਿਆਂ ਨੇ ਅੱਗ ਬੁਝਾਈ ਹੈ ਤੇ ਉਸ ਤੋਂ ਬਾਅਦ ਅੱਗ ਤਾਂ ਬੁਝ ਗਈ ਫਿਰ ਅਸੀਂ 112 ਨੰਬਰ ਤੇ ਫੋਨ ਕੀਤਾ ਕਰੀਬ 12:00 ਵਜੇ ਦਾ ਟਾਈਮ ਸੀਗਾ ਡੇਢ ਘੰਟੇ ਬਾਅਦ ਪ੍ਰਸ਼ਾਸਨ ਨੇ ਇੱਕ ਪੀਸੀਆਰ ਭੇਜਿਆ ਕਰੀਬ 12:30 1:00 ਵਜੇ ਦਾ ਟਾਈਮ ਹੈ ਜੀ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਮੌਂਹਨਾ ਕੀਤਾ ਫੋਟੋਆਂ ਲਈਆਂ ਫੋੜੋ ਫੋੜਾ ਬਣਾਈਆਂ ਉਹਨਾਂ ਨੇ ਆਪਣੇ ਐਸ.ਆਈ. ਸਾਹਿਬ ਨੂੰ ਜੋ ਰਿਪੋਰਟ ਕਰਨੀ ਸੀ ਕਰਤੀ ਅਸੀਂ ਸਵੇਰੇ ਸੀ.ਸੀ.ਟੀ.ਵੀ. ਫੁਟੇਜ ਕਢਾ ਕੇ ਮੋਤੀਨਗਰ ਥਾਣਾ ਸਾਡੇ ਮਹੱਲੇ ਨੂੰ ਪੈਂਦਾ ਅਸੀਂ ਉੱਥੇ ਚਲੇ ਗਏ ਮੋਤੀਨਗਰ ਜਾ ਕੇ ਸਾਨੂੰ ਅਸੀਂ ਆਪਣੀ ਰਿਪੋਰਟ ਕਰਾਈ ਦਰਜ ਤੇ ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਗਈ ਪ੍ਰਸ਼ਾਸਨ ਵੱਲੋਂ ਮੌਕਾ ਦੇਖਣ ਆਏ ਮੌਕਾ ਦੇਖਣ ਕਹਿ ਕੇ ਗਏ ਨੇ ਵੀ ਅਸੀਂ ਉੱਥੇ ਸਾਨੂੰ ਐਸ.ਆਈ. ਸਾਹਿਬ ਮਿਲੇ ਸੀਗੇ ਤੇ ਉਹ ਕਹਿੰਦੇ ਜੀ ਵੀ ਆਪਣਾ ਅਸੀਂ ਆ ਰਹੇ ਮੌਕਾ ਦੇਖਣ ਜਿਨ੍ਹਾਂ ਨੇ ਵਾਰਦਾਤ ਕੀਤੀ ਟੋਟਲ ਕਿੰਨੇ ਕ ਬੰਦੇ ਸੀ 8 ਤੋਂ 10 ਬੰਦੇ ਜੀ ਮੈਂ ਤੁਹਾਨੂੰ ਉਹਦੀ ਸੀਸੀਟੀਵੀ ਫੁਟੇਜ ਦੇ ਦਵਾਂਗਾ ਤੇ ਹੁਣ ਕੀ ਮੰਗ ਆ ਪ੍ਰਸ਼ਾਸਨ ਕੋਲੋਂ ਪੁਲਿਸ ਕੋਲੋਂ ਕੀ ਮੰਗ ਮੰਗ ਇਹ ਹੈ ਜੀ ਕਿ ਮੇਰੇ ਘਰ ਤੇ ਹਮਲਾ ਹੋਇਆ ਜੋ ਮੇਰੀ ਗੱਡੀ ਦੀ ਹਾਲਤ ਹੈ ਆ ਦੇਖੋ ਇਹਦੇ ਚ ਕੈਨੀ ਭਈ ਹੈ ਮਾਈਲਟਰ ਦੀ ਆ ਦੇਖੋ ਆ ਕੈਨੀ ਭਈ ਹੈ ਜੀ ਮਾਈਲਟਰ ਦੀ ਜੋ ਮੇਰੀ ਗੱਡੀ ਦੀ ਹਾਲਤ ਹੈ ਅਗਰ ਮੈਂ ਹੋਵਾਂ ਉਹਦੀ ਜਗ੍ਹਾ ਤੇ ਬਾਹਰ ਜਿੱਦਾਂ ਮੈਂ ਦੂਰ ਜਾਣਾ ਕੰਮ ਕਰਨ ਹਨਾ ਕੱਲ ਨੂੰ ਇਹ ਮੇਰੇ ਨਾਲ ਕੁਛ ਇਦਾਂ ਦਾ ਕਰ ਦੇਣ ਬਹੁਤ ਛੋਟੇ ਬੱਚੇ ਆ ਸਰ ਮੈਨੂੰ ਗੱਡੀ ਮੈਂ ਬੇਟੇ ਦੇ ਬਰਥਡੇ ਤੇ ਲਈ ਹੈ ਜੀ 9ਵੇਂ ਮਹੀਨੇ ਦੀ ਗੱਲ ਹੈ 4 ਕਿ ਮਹੀਨੇ ਆਰਾਊਂਡ ਹੋਏ ਆ ਤੇ ਮਤਲਬ ਸਵੇਰ ਦਾ ਅਸੀਂ ਉਡੀਕਦੇ ਪਏ ਆ ਕਿ ਪ੍ਰਸ਼ਾਸਨ ਆਏਗਾ ਆ ਕੇ ਕੁਝ ਸੁਣਵਾਈ ਕਰੇਗਾ ਹਜੇ ਤੱਕ ਮੇਰੀ ਰਿਪੋਰਟ ਹੀ ਸਿਰਫ ਲਿਖੀ ਗਈ ਹੈ ਉਹ ਜੀ ਐਫ ਆਈ ਆਰ ਵੀ ਨਹੀਂ ਹੋਈ ਤੇ ਮੈਂ ਇੰਸ਼ੋਰੈਂਸ ਕੰਪਨੀ ਨਾਲ ਗੱਲ ਕੀਤੀ ਹੈ ਕਿ ਮੈਨੂੰ ਗੱਡੀ ਦਾ ਕਲੇਮ ਮਿਲਦਾ ਹੈ ਉਹ ਕਹਿੰਦੇ ਜੀ ਐਫ ਆਈ ਆਰ ਹੋਊਗੀ ਤਾਂ ਤੁਹਾਨੂੰ ਇੰਸ਼ੋਰੈਂਸ ਮਿਲੂਗੀ ਤੇ ਪੁਲਿਸ ਕੀ ਕਹਿੰਦੀ ਹੈ ਪੁਲਿਸ ਕਹਿੰਦੀ ਅਸੀਂ ਆ ਕੇ ਮੌਕਾ ਦੇਖਾਂਗੇ ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹਜੇ ਤੱਕ ਆ ਸਾਡੀ ਪ੍ਰਸ਼ਾਸਨ ਦੀ ਤੇਜ਼ੀ ਹੈ ਮੇਰਾ ਨਾਮ ਗੁਰਮੀਤ ਕੌਰ ਹੈ ਰਾਤੀ ਸਾਡੀ ਗੱਡੀ ਤੇ ਪਹਿਲਾ ਵਾਰਦਾਤ ਹੋਈ ਹੈ ਪਹਿਲਾਂ ਇਹਨਾਂ ਨੇ ਗੱਡੀ ਨੂੰ ਮਾਰਿਆ ਪਰ ਨਿਆ ਸਾਰਾ ਕੁਝ ਕੀਤਾ ਸ਼ੀਸ਼ੇ-ਸ਼ੂਸ਼ੇ ਤੋੜੇ ਇਹਨਾਂ ਨੇ ਅਸੀਂ ਦੇਖਦੇ ਪੈਸੀ ਗਏ ਅਸੀਂ ਦੇਖ ਮੈਂ ਬਾਹਰੋਂ ਵਿੱਚੋਂ ਦੇਖਦੀ ਪੈਸੀ ਜਦੋਂ ਇਹਨਾਂ ਨੇ ਪੰਤੀ ਗੱਡੀ ਕਿੰਨੇ ਬੰਦੇ ਆ ਦੋ ਦੋ ਬਾਈਕ ਸੀ ਗਈ ਕਿ ਐਕਟਿਵਾ ਸੀਗੀ ਤਿੰਨ ਤਿੰਨ ਬੰਦੇ ਸੀਗੇ ਇਹਨਾਂ ਤਿੰਨਾਂ ਤੇ ਤੇ ਜਦੋਂ ਮੈਂ ਰੋਲਾ ਪਾਇਆ ਕਿ ਸਾਡੀ ਗੱਡੀ ਪਾ ਇਹਨਾਂ ਨੇ ਇਹ ਬਾਈਕ ਟੀਵੀ ਦੇਖਦੇ ਪਏ ਸੀ ਮੈਂ ਕਿਹਾ ਕਿ ਸਾਡੀ ਗੱਡੀ ਪੰਦੇ ਪਏ ਨੇ ਕੋਈ ਇੰਨੀ ਦੇਰ ਨੂੰ ਪਤਾ ਨਹੀਂ ਉਹਨਾਂ ਨੇ ਮੇਰੀ ਆਵਾਜ਼ ਸੁਣੀ ਜਾਂ ਮੈਨੂੰ ਦੇਖਿਆ ਉਹਨਾਂ ਨੇ ਇਹਨੇ ਨੂੰ ਪٹرول ਦੀ 5 ਲੀਟਰ ਦੇ ਕਹਨੇ ਸੀ ਉਹਨਾਂ ਦੇ ਵਿੱਚ ਸਿੱਟੀ ਥਿਲੀ ਲਈ ਤੇ ਫਟਾਫਟ ਚਲੇ ਗਏ ਹੋ ਹਾਂਜੀ ਤੇ ਮੱਲੇ ਵਾਲਿਆਂ ਨੇ ਰੋਲਾ ਪਾਇਆ ਸਾਨੂੰ ਆਵਾਜ਼ਾਂ ਮਾਰੀਆਂ ਬਟ ਮੈਂ ਇਹਨਾਂ ਨੂੰ ਰੋਕਿਆ ਸੀ ਕਿ ਅਸੀਂ ਬਾਹਰ ਨਹੀਂ ਜਾਣਾ ਕੱਲ ਤੁਹਾਡੇ ਤੇ ਕੋਈ ਅਟੈਕ ਹੋ ਸਕਦਾ ਤੇ ਲੋਕਾਂ ਨੇ ਸਾਰਿਆਂ ਨੇ ਦੇਖਿਆ ਸਾਰਿਆਂ ਨੇ ਪਾਣੀ ਪਾਇਆ ਅੱਗ ਬੁਝਾਈ ਆ ਅਸੀਂ ਉਹਨਾਂ ਤੇਨੂੰ ਬਾਹਰ ਆ ਚੁੱਕੇ ਸੀ ਸਾਰਿਆਂ ਨੇ ਅੱਗ ਬੁਝਾਈ ਆ ਸਾਰੇ ਮੱਲੇ ਵਾਲਿਆਂ ਨੇ ਰਲ ਕੇ ਪਾਣੀ ਪੂਣੀ ਪਾਇਆ ਤੇ ਜਦੋਂ ਅਸੀਂ ਬਾਹਰ ਆਏ ਆ ਸਾਰੇ ਮੱਲੇ ਵਾਲੇ ਇੱਥੇ ਸੀਗੇ ਸਭ ਨੇ ਦੇਖਿਆ ਕਿ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ ਪੁਲਿਸ ਪ੍ਰਸ਼ਾਸਨ ਮੈਂ ਮਰਦਾਨੋ ਅਜਤਾ ਹੈ ਮੇਰੇ ਹਸਬੰਦ ਘਰੇ ਸੀ ਕਿ ਗੱਡੀ ਤੇ ਅਟੈਕ ਹੋਇਆ ਕੱਲ ਨੂੰ ਲੇਟ ਪੈਟ ਕਰੇ ਹੁੰਦੇ ਮੈਂ ਕੱਲੀਆਂ ਬੱਚੇ ਨੇ ਅਸੀਂ ਸੇਫ ਨਹੀਂ ਆ ਕਿ ਬੱਚੇ ਗਲੀ ਚ ਖੇਡ ਨਹੀਂ ਸਕਦੇ ਮੈਂ ਅਸੀਂ ਕਿੰਨਾ ਕੁ ਧਿਆਨ ਦਵਾਂ ਖਾਂ ਬੱਚਿਆਂ ਦਾ ਮੇਰਾ ਨਾਮ ਮਿੱਕੀ ਹੈ ਜੀ ਕੀ ਹੋਇਆ ਗੱਡੀ ਨੂੰ ਜੀ ਇੱਥੇ 8-10 ਬੰਦੇ ਆਏ ਆ ਜੀ ਇਹ ਰਾਤੀ 11:30 ਵਜੇ ਦੀ ਗੱਲ ਹੈ ਜੀ ਹਾਂ ਜੀ ਅਸੀਂ ਬਾਹਰ ਅੰਦਰ ਸੀਗੇ ਜੀ ਅੰਦਰੋਂ ਬਾਹਰ ਆ ਕੇ ਦੇਖਿਆ ਅੱਗ ਲੱਗੀ ਹੋਈ ਗੱਡੀ ਦੇ ਵਿੱਚ ਜੀ ਉਪਰੋਂ ਦੀ ਮੁੰਡਿਆਂ ਨੇ ਪਾਣੀ ਪਾਇਆ ਤੇ ਮਹੱਲੇ ਵਾਲਿਆਂ ਨੇ ਪਾਣੀ ਪਾਇਆ ਜੀ। ਗੱਡੀ ਦੇ ਵਿੱਚ ਜੀ ਕਿੰਨੇ ਕੁ ਮੁੰਡੇ ਸੀਗੇ ਪਤਾ? 8 ਤੋਂ 10 ਜਾਣੇ ਮੁੰਡੇ ਸੀਗੇ ਜੀ। ਕੀ ਕਿਸ ਚੀਜ਼ ਨਾਲ ਅੱਗ ਲਗਾਈ ਗਈ? ਹਾਂ ਜੀ। ਪੈਟਰੋਲ ਨਾਲ ਜੀ। ਕੀ ਪ੍ਰਸ਼ਾਸਨ ਤੋਂ ਮੰਗ ਹੈ ਜੀ? ਬੰਦੇ ਦੇ ਵਿੱਚ ਇਸ ਤਰ੍ਹਾਂ ਦੀ ਐਈ ਹੈ ਜੀ ਉਹ ਆ ਕੇ ਪੁਲਿਸ ਦੇਖਿਆ ਜੀ ਬਾਜੀ ਮਹੱਲੇ ਦੇ ਵਿੱਚ ਹੋਰ ਨਾ ਕੁਝ ਕਾਰਾ ਨਾ ਕਰਨ ਮੁੰਡੇ ਜੀ ਅਣਪਛਾਤੇ ਮੁੰਡੇ ਸੀਗੇ ਜੀ। 8 ਤੋਂ 10 ਮੁੰਡੇ ਸੀਗੇ ਜੀ। ਹਾਂਜੀ ਅਸੀਂ ਮੱਲਾਂ ਨਵਾਸੀ ਆ ਮੇਰਾ ਨਾਮ ਰਾਣੀ ਆ ਵੈਸੇ ਮੈਨੂੰ ਹਰਮਿਤ ਮਨੂਰ ਕਹਿੰਦੇ ਆ ਇਹ ਸਾਡੇ ਗਵੰਡੀ ਹੈਗੇ ਆ ਅਸੀਂ ਤਾਂ ਸੋ ਗਏ ਸੀਗੇ ਵੀਰੇ ਠੀਕ ਹੈ ਤੇ ਸਾਡੇ 11 ਵਜੇ ਦੀ ਸ਼ਾਇਦ ਗੱਲ ਆ ਨੇਹਾ ਭਾਬੀ ਨੇ ਰੋਲਾ ਪਾਇਆ ਕਿ ਨਾ ਕਰੋ ਨਾ ਕਰੋ ਇਸ ਤੋਂ ਬਾਅਦ ਸਾਨੂੰ ਕੁਝ ਕਲੀਅਰ ਨਹੀਂ ਹੈਗਾ ਆਏ ਆ ਅਸੀਂ ਮੇਰੀ ਆਪਣੀ ਵੀ ਹਾਰਡਵਿਡ ਵਾਦੀ ਆ ਮੇਰੇ ਹਸਬੰਦ ਮੈਨੂੰ ਨਾਲ ਹੀ ਉੱਪਰ ਲੈ ਗਏ ਤੇ ਇਹਨਾਂ ਨਾਲ ਅੱਜ ਹੋਇਆ ਦੇਖੋ ਨਿੱਕੇ ਨਿੱਕੇ ਬੱਚੇ ਆ ਹਾਸਾ ਦਾ ਹਾਸਾ ਹੀ ਆ ਅਗਰ ਗੁੰਡਾ ਕਰਦੀ ਅੰਨੀ ਵੱਧ ਜੂਗੀ ਤਾਂ ਸਾਡੇ ਵਰਗਿਆਂ ਲੇਡੀਜ਼ ਜਾਂ ਬੱਚਿਆਂ ਦਾ ਨਿਕਲਣਾ ਤਾਂ ਘਰੋਂ ਮੁਸ਼ਕਿਲ ਆ ਠੀਕ ਹੈ ਜੀ ਕੀ ਕੀਤਾ ਉਹਨਾਂ ਨੇ ਮੈਂ ਮੀਨਸ ਦੇਖਿਆ ਕੁਝ ਨਹੀਂ ਗੱਡੀ ਨੂੰ ਅੱਗ ਲੱਗੀ ਹੋਈ ਸੀ ਜਦੋਂ ਅਸੀਂ نیچے ਆਏ ਆ ਪਾਣੀ ਸਾਰੇ ਪਾ ਰਹੇ ਸੀ ਉੱਪਰ ਉਹਨਾਂ ਨੇ ਵੀ ਪਾਈਪ ਲਗਾਈ ਸੀ ਪਾਣੀ ਪਾ ਰਹੇ ਸੀਗੇ ਸਾਰੇ ਜਾਣੇ ਠੀਕ ਹੈ ਪ੍ਰਸ਼ਾਸਨ ਤੋਂ ਮੰਗ ਇਹੀ ਹੈਗੀ ਆ ਇੱਕ ਤਾਂ ਸਾਡੇ ਸਾਰੇ ਮਹੱਲੇ ਨੂੰ ਸੇਫਟੀ ਦਿੱਤੀ ਜਾਵੇ ਕਿਉਂਕਿ ਹਰੇਕ ਕਿਸੇ ਦੇ ਘਰੇ ਬੱਚੇ ਹੈਗੇ ਆ ਠੀਕ ਹੈ ਜੀ ਅੱਜ ਸ਼ੇਰੂ ਵੀਰ ਜੀ ਨਾਲ ਹੋਇਆ ਵਾ ਕੋਈ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਕਹੂੰਗੀ ਮੈਂ ਤਾਂ ਜਿਨ੍ਹਾਂ ਦੇ ਪਰਚੇ ਕਰਨੇ ਆ ਉਹਨਾਂ ਦੇ ਪਰਚੇ ਨਹੀਂ ਹੁੰਦੇ ਸਾਡੇ ਵਰਗੇ ਗਰੀਬਾਂ ਦਾ ਨਜਾਇਜ਼ ਪਰਚੇ ਹੁੰਦੇ ਆ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਆ ਤੇ ਮੋਤੀ ਨਗਰ ਠਾਣੇ ਦਾ ਅਸੀਂ ਬਾਈਕਾਟ ਕਰਦੇ ਆ ਮੈਨੂੰ ਨਹੀਂ ਪਤਾ ਮੇਰੇ ਨਾਲ ਕੋਈ ਖੜਾ ਨਹੀਂ ਖੜਾ ਇਹ ਮੈਂ ਸਾਰਾ ਕੁਝ ਆਪਣੇ ਦੰਦ ਤੇ ਕਹਿ ਰਹੀ ਆ ਠੀਕ ਹੈ ਜੀ ਕਿਉਂਕਿ ਬੱਚਿਆਂ ਕਰਕੇ ਅੱਗੇ ਵੀਰਾ ਕਈ ਵਾਰ 2-2 ਵਜੇ ਤੱਕ ਗੱਡੀ 'ਚ ਬੈਠਾ ਹੁੰਦਾ ਹੁਣ ਉਧਰ ਵੀ ਹੋਈ ਆ ਜੀ ਲੋੜੀ ਤੋਂ ਇੱਥੇ ਵੀਰੇ ਹੁੰਦਾ ਰਹਿੰਦਾ ਸਿਸਟਮ ਇਹ ਵਾਲਾ ਕੋਈ ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਪੈਸੇ ਖਾਂਦੇ ਆ ਬਹਿ ਜਾਂਦੇ ਆ ਗਰੀਬਾ ਨਾਲ ੱੱਕਾ ਹੁੰਦਾ ਵਾ